ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਨੇ ਬਹੁਤ ਕੁਝ ਦਿੱਤਾ ਹੋਇਆ ਆਪਾਂ ਨੂੰ, ਬਸ ਬੰਦਾ ਹੀ ਅਣਜਾਣ ਹੈ ਇੱਕ, ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਕੀ ਲੁਕਿਆ ਪਿਆ ਵਾ ਕੁਦਰਤ ਦੀ ਬੁੱਕਲ ਦੇ ਵਿੱਚ। ਆਹ ਦੇਖੋ, ਇਹ ਖੜੀ ਆ ਮੱਕੀ। ਮੱਕੀ ਅੱਜ ਕੱਲ੍ਹ ਆਮ ਆ, ਪੰਜਾਬ ਦੇ ਵਿੱਚ ਤਾਂ ਆਮ ਆ ਤੇ ਬਾਕੀ ਵੀ ਹੋ ਸਕਦਾ ਵੀ ਆਪਣੇ ਹੋਰ ਸੂਬਿਆਂ ਦੇ ਵਿੱਚ ਵੀ ਹੋਵੇ। ਤੇ ਮੱਕੀ ਦੇ ਵਿੱਚੋਂ ਆਪਾਂ ਕੰਮ ਦੀ ਚੀਜ਼ ਇਸ ਟਾਈਮ ਜਿਹੜੀ ਕੱਢਣੀ ਆ, ਉਹ ਤੁਸੀਂ ਕੱਢ ਸਕਦੇ ਹੋ ਇਹਦੇ ਛੱਲੀ ਦੇ ਵਾਲ। ਆਹ ਦੇਖੋ, ਇਹ ਛੱਲੀਆਂ ਲੱਗਦੀਆਂ ਮੱਕੀ ਨੂੰ ਤੇ ਇਹਦੇ ਵਾਲ ਲੱਗੇ ਹੁੰਦੇ ਆ ਇਹ ਵਾਲੇ। ਇਹ ਤੁਹਾਨੂੰ ਕਿਤੇ ਵੀ ਖੇਤ ਚੋਂ ਜਾਂ ਕਿਤੋਂ ਵੀ ਤੁਹਾਨੂੰ ਮਿਲਦੇ ਆ, ਤਾਂ ਇਹ ਵਾਲ ਤੋੜ ਕੇ ਤੁਸੀਂ ਘਰੇ ਲਿਆਉਣੇ ਆ। ਇਹਨਾਂ ਨੂੰ ਛਾਂ 'ਚ ਸੁਕਾ ਲਓ, ਪਾ ਦਿਓ ਲੰਮੇ ਕਾਹੇ ਵੀ ਚੀਜ਼ ਤੇ। ਆਹ ਦੇਖੋ, ਆਪਾਂ ਵਾਲ ਤੋੜ ਰਹੇ ਆ, ਛੱਲੀਆਂ ਨਹੀਂ ਖਰਾਬ ਕਰਨੀਆਂ। ਤੇ ਛੱਲੀਆਂ ਵੀ, ਛੱਲੀਆਂ ਵੇਚਣ ਵਾਲਾ ਭਾਈ ਹੁੰਦਾ ਜਿਹੜਾ ਕੋਈ ਤੁਹਾਡਾ, ਆਪਣੇ ਪਿੰਡਾਂ ਦੇ ਵਿੱਚ ਫਿਰਦੇ ਆ, ਸ਼ਹਿਰਾਂ 'ਚ ਵੀ ਫਿਰਦੇ ਆ, ਜੇ ਨਹੀਂ ਤੁਹਾਤੋਂ ਖੇਤ ਕਿਸੇ ਦੇ ਜਾਇਆ ਜਾਂਦਾ ਤਾਂ ਤੁਸੀਂ ਛੱਲੀ ਜਿਹੜੀ ਵੇਚਣ ਵਾਲੇ ਬੰਦੇ ਹੁੰਦੇ, ਭੌਂਦੇ ਦਿੰਦੇ ਆ ਛੱਲੀਆਂ, ਪਰ ਉਹ ਜਿਹੜੇ ਆ ਵਾਲ ਹੁੰਦੇ ਆ, ਇਹਨੂੰ ਕੂੜੇ 'ਚ ਸਿੱਟ ਦਿੰਦੇ ਆ, ਕੂੜੇ 'ਚ ਸਿੱਟ ਦਿੰਦੇ ਆ ਵੀ ਜਿਹੜੇ ਨਾਲ ਉਹਨੂੰ ਕੋਈ ਫਾਇਦਾ ਨਹੀਂ ਮਿਲਦਾ। ਪਰ ਆਪਾਂ ਆਹ ਤੋੜ ਲਏ ਆ, ਤੁਸੀਂ ਵੀ ਇਦਾਂ ਹੀ ਕਰਨਾ ਵਾ, ਕਾਫੀ ਮਾਤਰਾ 'ਚ ਤੁਸੀਂ ਤੋੜ ਕੇ ਰੱਖ ਲੈਣੇ ਆ ਵਾਲ। ਜਿੱਥੇ ਵੀ ਤੁਹਾਨੂੰ ਛੱਲੀਆਂ ਮਿਲਦੀਆਂ ਵਾ, ਅੱਜ ਕੱਲ੍ਹ ਆਮ ਆ ਖੇਤਾਂ ਦੇ ਵਿੱਚ। ਤੇ ਇਹ ਤੁਸੀਂ ਛੱਲੀ ਦੇ ਵਾਲ ਆ ਜਿਹੜੇ, ਇਹ ਤੋੜ ਲੈਣੇ ਆ ਤੇ ਇਹਦੇ ਫਾਇਦੇ ਬਹੁਤ ਆ। ਤੇ ਇਹਨੂੰ ਆਪਾਂ ਉਬਾਲਣਾ ਜਾ ਕੇ ਹੁਣ ਪਾਣੀ ਦੇ ਵਿੱਚ। ਥੋੜ੍ਹੇ ਲੈ ਲਓ ਵਾਲ, ਮੈਂ ਤਾਂ ਜ਼ਿਆਦਾ ਤੋੜ ਲਏ ਆ, ਕਿਉਂਕਿ ਦੋ ਤਿੰਨ ਵਾਰੀ ਪੀਤੇ ਜਾ ਸਕਦੇ ਆ ਇਹ ਇੰਨੇ ਕੁ ਵਾਲ। ਤੇ ਨਾਲ ਦੀ ਨਾਲ ਆਪਾਂ ਬਣਾਉਣੇ ਆ ਵੀਡੀਓ ਤੇ ਕਿਵੇਂ ਵਰਤਣੇ ਆ ਇਹ ਵਾਲ ਤੇ ਕਿਵੇਂ ਉਬਾਲਣੇ ਆ, ਠੀਕ ਆ ਜੀ। ਜੀ ਤੁਸੀਂ ਇਹ ਜਿਹੜੇ ਵਾਲ ਲਿਆਂਦੇ ਆ ਆਪਾਂ ਤੋੜ ਕੇ, ਪਹਿਲਾਂ ਇਹਨਾਂ ਨੂੰ ਧੋ ਲਿਓ ਚੰਗੀ ਤਰ੍ਹਾਂ, ਕਿਉਂਕਿ ਕਈ ਵਾਰੀ ਕੋਈ ਜਾਨਵਰ ਉਹੋ ਜਿਹਾ ਮੂੰਹ ਲਾ ਜਾਂਦਾ ਜਾਂ ਰੇਹ ਸਪਰੇਅ ਵੀ ਕੀਤੀ ਹੋ ਸਕਦੀ ਆ ਇਹਦੇ ਤੇ। ਤੇ ਇਹਨੂੰ ਧੋ ਲੈਣਾ ਵਾਲਾਂ ਨੂੰ ਆਪਾਂ, ਥੋੜ੍ਹਾ ਜਿਹਾ ਸਾਫ਼ ਪਾਣੀ ਨਾਲ ਧੋ ਲਓ। ਤੇ ਇਸ ਤੋਂ ਬਾਅਦ ਆਪਾਂ ਇੱਕ ਭਾਂਡਾ ਲੈ ਲੈਣਾ, ਉਹਦੇ 'ਚ ਆਪਾਂ ਹੁਣ ਇਹ ਵਾਲ ਥੋੜ੍ਹੇ ਜਿਹੇ ਜ਼ਿਆਦਾ ਵਾ ਤੇ ਆਪਾਂ ਘਰ ਦੇ ਸਾਰੇ ਜੀਆਂ ਵਾਸਤੇ ਪਾਣੀ ਬਣਾ ਲਾਂਗੇ ਇਹਦਾ। 3 ਗਲਾਸ ਪਾਣੀ ਦੇ ਪਾਵਾਂਗੇ ਆਪਾਂ ਇਹ 'ਚ। ਲਓ ਜੀ, ਆਪਾਂ ਇਹਦੇ ਵਿੱਚ 3 ਕੁ ਗਲਾਸ ਪਾਣੀ ਦੇ ਪਾ ਲਏ ਆ ਤੇ ਹੁਣ ਆਪਾਂ ਇਹਨੂੰ ਉਬਾਲਣਾ ਵਾ। ਗੈਸ ਤੇ ਆਪਾਂ ਰੱਖ ਲਓ ਇਹਨੂੰ ਤੇ ਇਹਨੂੰ ਚੰਗੀ ਤਰ੍ਹਾਂ ਉਬਾਲੋ ਤੇ ਜਦੋਂ ਤੱਕ ਪਾਣੀ ਤਕਰੀਬਨ ਅੱਧਾ ਨਾ ਰਹਿ ਜੇ, ਅੱਧਾ ਪਾਣੀ ਜਦੋਂ ਰਹਿ ਗਿਆ ਉਦੋਂ ਆਪਾਂ ਉਤਾਰਨਾ ਇਹਨੂੰ।
ਲਓ ਵੀ ਮਿੱਤਰੋ, ਉਬਲਣਾ ਧਰਤਾ ਵਾ ਆਪਾਂ ਇਹਨੂੰ, ਤੇ ਜਦੋਂ ਪਾਣੀ ਅੱਧਾ ਰਹਿ ਗਿਆ ਉਦੋਂ ਆਪਾਂ ਇਹਨੂੰ ਉਤਾਰ ਕੇ ਤੇ ਪੁਣ ਲੈਣਾ, ਛਾਣ ਲੈਣਾ ਚਾਹ ਪੂਣੀ ਦੇ ਨਾਲ। ਤੇ ਕਿਹੜੀ ਚੀਜ਼ ਐਡ ਕਰਨੀ ਆ, ਸਾਰੀ ਵੀਡੀਓ ਦੇਖੋ ਐਂਡ ਤੱਕ, ਤੇ ਤੁਹਾਨੂੰ ਫਾਇਦੇ ਵੀ ਦੱਸਦੇ ਆ ਇਹਦੇ ਕੀ ਕੀ ਹੁੰਦੇ ਆ। ਲਓ ਜੀ, ਆਪਣਾ ਇਹ ਪਾਣੀ ਆ ਜਿਹੜਾ ਉਬਲ ਗਿਆ, ਕਾਫੀ ਰਿੱਝ ਗਿਆ ਵਾ। ਆਹ ਦੇਖੋ, ਰੰਗ ਵੀ ਬਦਲ ਗਿਆ ਪਾਣੀ ਦਾ। ਤੇ ਹੁਣ ਆਪਾਂ ਇਹਦੇ ਵਿੱਚ ਨਿੰਬੂ ਪਾਉਣਾ ਇੱਕ। ਤੇ ਤੁਸੀਂ ਜੇਕਰ ਤੁਸੀਂ ਇੱਕ ਗਲਾਸ ਬਣਾਉਣਾ ਤਾਂ ਅੱਧਾ ਕੁ ਨਿੰਬੂ ਪਾ ਲਓ। ਹੁਣ ਆਪਣੇ ਕੋਲ ਗਲਾਸ, 3 ਗਲਾਸ ਪਾਣੀ ਬਣ ਜਾਣਾ ਵਾ, ਤੇ ਆਪਾਂ ਇੱਕ ਨਿੰਬੂ ਸਾਬਤਾ ਇਹਦੇ ਵਿੱਚ ਪਾਵਾਂਗੇ। ਜੇ ਕਿਤੇ ਨਿੰਬੂ ਤੁਹਾਨੂੰ ਨਹੀਂ ਵੀ ਮਿਲਦਾ ਮੌਸਮ ਦੇ ਹਿਸਾਬ ਨਾਲ, ਤਾਂ ਨਿੰਬੂ ਰਹਿਣ ਵੀ ਦਿਓ, ਤਾਂ ਵੀ ਕੋਈ ਚੱਕਰ ਨਹੀਂ, ਪਰ ਜੇ ਪਾ ਲਓਗੇ ਤਾਂ ਬਹੁਤ ਵਧੀਆ ਬੈਨੀਫਿਟ ਦੇਊਗਾ ਤੁਹਾਨੂੰ ਇਹ। ਵੀ ਕਈ ਵਾਰੀ ਹੁੰਦਾ ਵੀ ਨਿੰਬੂ ਹੈ ਨਹੀਂ, ਵੀ ਇਕੱਲਾ ਨਹੀਂ ਪੀਣਾ ਆਪਾਂ, ਪਰ ਇਕੱਲਾ ਵੀ ਤੁਹਾਨੂੰ ਬਹੁਤ ਫਾਇਦੇ ਦੇਊਗਾ ਜੀ। ਦੇਖੋ ਕਿੰਨਾ ਵਧੀਆ ਰੰਗ ਬਣ ਗਿਆ ਇਹਦਾ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਕਰ ਦਾਂਗੇ ਬੰਦ, ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦਿਆਵਾਂਗੇ। ਵੀ ਇੰਨਾ ਜ਼ਿਆਦਾ ਵੀ ਠੰਡਾ ਨਹੀਂ ਕਰਨਾ ਆਪਾਂ, ਬਸ ਇਹਨੂੰ ਗਰਮ ਹੀ ਰੱਖਣਾ ਵਾ, ਕੋਸਾ ਕੋਸਾ, ਨਿੱਘਾ ਨਿੱਘਾ ਜਿਹਾ। ਤੇ ਇਹਦੇ ਵਿੱਚ ਆਪਾਂ ਪੀਣ ਲੱਗਿਆਂ ਨੇ ਨਿੰਬੂ ਪਾਉਣਾ ਆਪਾਂ ਇਹਦੇ ਵਿੱਚ। ਜਦੋਂ ਪਾਣੀ ਆਪਾਂ ਹੋ ਗਿਆ ਥੋੜ੍ਹਾ ਜਿਹਾ ਪੱਤ ਸਿਰ ਪੀਣ ਜੋਗਾ, ਤੇ ਉਦੋਂ ਆਪਾਂ ਇਹਦੇ ਵਿੱਚ ਨਿੰਬੂ ਪਾ ਕੇ ਤੇ ਪੀ ਲੈਣਾ ਵਾ ਪਾਣੀ ਨੂੰ। ਲਓ ਮਿੱਤਰੋ, ਹੁਣ ਹੋ ਗਿਆ ਆਪਣਾ ਪਾਣੀ ਥੋੜ੍ਹਾ ਜਿਹਾ ਠੰਡਾ, ਤੇ ਹੁਣ ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਲੈਣੇ ਆ। ਇੱਕ ਨਿੰਬੂ ਬਹੁਤ ਆ ਇੰਨੇ ਪਾਣੀ ਦੇ ਵਿੱਚ। ਜੇ ਤੁਹਾਡੇ ਕੋਲ ਪਾਣੀ ਥੋੜ੍ਹਾ ਵਾ, ਤੁਸੀਂ ਇੱਕ ਗਲਾਸ ਹੀ ਬਣਾਉਣਾ, ਤਾਂ ਅੱਧਾ ਨਿੰਬੂ ਵੀ ਬਹੁਤ ਹੈ ਇਹਦੇ 'ਚ। ਠੀਕ ਹੈ ਜੀ, ਨਿੰਬੂ ਆਪਾਂ ਨਿਚੋੜ ਕੇ ਇਹਦੇ ਵਿੱਚ ਗਰਮ ਗਰਮ 'ਚ ਹੀ ਤੇ ਪੀ ਲੈਣੇ ਆ। ਫਾਇਦੇ ਇਹਦੇ ਇਹ ਆ ਵੀ ਇਹਦੇ ਨਾਲ ਸਰੀਰ ਨਾ ਡਿਟੌਕਸ ਹੋ ਜਾਂਦਾ। ਜੋ ਵੀ ਆਪਾਂ ਗਲਤ ਚੀਜ਼ਾਂ ਖਾਂਦੇ ਆ, ਚਾਹੇ ਉਹ ਫਾਸਟ ਫੂਡ ਆ ਤੇ ਚਾਹੇ ਕੋਈ ਘਿਓ ਰਿਫਾਈਨਡ ਆ ਜਿਹੜਾ ਆਪਾਂ ਵਰਤਣਾ ਨਹੀਂ ਵੀ ਚਾਹੁੰਦੇ ਹੁੰਦੇ, ਕਈ ਵਾਰੀ ਖਾਧਾ ਵੀ ਜਾਂਦਾ, ਤੇ ਜਾਂ ਕੁਛ ਕੈਮੀਕਲ ਵਾਲੀਆਂ ਦਾਲਾਂ, ਕਣਕ, ਚੌਲ, ਜੋ ਵੀ ਕੁਛ ਖਾਧਾ ਜਾਂਦਾ ਆਪਣੇ ਸਰੀਰ ਦੇ ਵਿੱਚ, ਤੇ ਉਹਦੇ ਕਰਕੇ ਕੁਛ ਤੱਤ ਆ ਜਿਹੜੇ ਸਰੀਰ ਦੇ ਵਿੱਚ ਰਹਿ ਜਾਂਦੇ ਆ, ਵਿਸ਼ੀਲੇ ਤੱਤ ਸਰੀਰ ਦੇ ਵਿੱਚ ਰਹਿ ਜਾਂਦੇ, ਜਿਹਦੇ ਨਾਲ ਬਿਮਾਰੀਆਂ ਬਣਦੀਆਂ ਵਾ ਸਰੀਰ ਦੇ ਵਿੱਚ। ਤੇ ਉਹਨੂੰ ਇਹਨੇ ਬਾਹਰ ਕੱਢਣਾ ਬਾਡੀ ਚੋਂ, ਆਪਣੀ ਚੋਂ, ਬਾਡੀ ਨੂੰ ਡਿਟੌਕਸ ਕਰਨਾ। ਪੀਣਾ ਕਦੋਂ ਆ ਇਹ, ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ। ਲਓ ਜੀ, ਆਪਾਂ ਇਹਨੂੰ ਪੁਣ ਲਿਆ ਵਾ ਤੇ ਪੁਣ ਕੇ ਆਹ ਰੰਗ ਬਣ ਗਿਆ ਇਹਦਾ ਪਾਣੀ ਦਾ ਆਪਣੇ ਦਾ। 3 ਗਲਾਸਾਂ 'ਚ ਪਾ ਲਿਆ ਆਪਾਂ, 3 ਗਲਾਸ ਸਟੀਲ ਦੇ ਪਾਏ ਸੀ ਵੱਡੇ ਵੱਡੇ। ਹੁਣ ਪਾਣੀ ਰਿੱਝ ਕੇ ਕੁਛ ਅੱਧਾ ਕੁ ਰਹਿ ਗਿਆ। ਤੇ ਇਹਨੂੰ ਪੀਣਾ ਕਦੋਂ ਆ? ਪੀਣਾ ਆਪਾਂ ਇਹਨੂੰ ਸਵੇਰੇ ਆ, ਖਾਲੀ ਪੇਟ। ਖਾਲੀ ਪੇਟ ਤੋਂ ਭਾਵ ਜਦੋਂ ਆਪਾਂ ਫਲੱਸ਼ ਚਲੇ ਜਾਂਦੇ ਆ, ਫਲੱਸ਼ ਜਾਣ ਤੋਂ ਬਾਅਦ 'ਚ ਅੱਧਾ ਘੰਟਾ ਤਾਂ ਘੱਟੋ ਘੱਟ ਫਰਕ ਹੋਣਾ ਚਾਹੀਦਾ ਤੁਹਾਡਾ। ਜਦੋਂ ਤੁਸੀਂ ਫਲੱਸ਼ ਜਾਂਦੇ ਹੋ, ਲੈਟਰੀਨ ਜਾਂਦੇ ਹੋ, ਤਾਂ ਉਸ ਤੋਂ ਬਾਅਦ ਅੱਧਾ ਘੰਟਾ ਤੁਸੀਂ ਕੁਛ ਵੀ ਖਾਣਾ ਪੀਣਾ ਨਹੀਂ। ਅੱਧੇ ਘੰਟੇ ਬਾਅਦ 40 ਮਿੰਟ, 50 ਮਿੰਟ ਵੀ ਹੋ ਜਾਣ, ਕੋਈ ਚੱਕਰ ਨਹੀਂ। ਉਦੋਂ ਇਹ ਪਾਣੀ ਪੀਣਾ ਤੁਸੀਂ ਘੁੱਟ ਘੁੱਟ ਕਰਕੇ, ਚਾਹ ਵਾਂਗੂ ਹੌਲੀ ਹੌਲੀ ਪਾਣੀ ਪੀਣਾ। 5 ਤੋਂ 7 ਦਿਨ ਤੁਸੀਂ ਪੀ ਸਕਦੇ ਹੋ ਇਹਨੂੰ ਹਰੇਕ ਮਹੀਨੇ, ਤੇ ਬਹੁਤ ਵਧੀਆ ਬੈਨੀਫਿਟ ਦੇਊਗਾ ਤੁਹਾਨੂੰ। ਗਦੂਦਾਂ ਦੀ ਪ੍ਰੋਬਲਮ ਆ ਕਿਸੇ ਨੂੰ, prostate ਦੀ, ਤਾਂ ਉਹਦੇ ਵਾਸਤੇ ਪੂਰਾ ਵਧੀਆ ਨੁਕਤਾ ਵਾ ਇਹ। ਲੇਡੀਜ਼ ਵੀ ਪੀ ਸਕਦੇ ਆ, ਜੈਂਟਸ ਵੀ ਪੀ ਸਕਦੇ ਆ ਇਹਨੂੰ, ਤੇ ਬਹੁਤ ਵਧੀਆ ਡਿਟੌਕਸ ਕਰਨ ਵਾਸਤੇ ਕੁਦਰਤੀ ਸਰੋਤ ਆ ਇਹ। ਕੋਈ ਦਵਾਈਆਂ ਦੇ ਚੱਕਰ 'ਚ ਨਾ ਪਓ, ਕੋਈ ਕੈਪਸੂਲਾਂ ਦੇ, ਕੋਈ ਗੋਲੀਆਂ ਦੇ, ਬਸ ਇਹ ਘਰੇ ਬਣਾਓ ਡਰਿੰਕ ਇਹ ਪੀਣ ਵਾਲੀ ਤੇ ਆਰਾਮ ਦੇ ਨਾਲ ਪੀਓ। ਕੋਈ ਵੀ ਚਾਹੇ ਤੁਹਾਡੇ ਨਸ਼ੇ ਦੇ ਦੁਰਪ੍ਰਭਾਵ ਹੋਏ ਵੇ ਆ ਸਰੀਰ ਤੇ, ਕੋਈ ਦਾਰੂ, ਕੋਈ ਵੀ ਨਸ਼ਾ ਕਰਦੇ ਹੋ, ਉਹਦੇ ਕਰਕੇ ਵੀ ਜੇ ਸਰੀਰ ਤੁਹਾਡਾ ਖਰਾਬ ਹੋ ਰਿਹਾ ਵਾ ਤਾਂ ਨਸ਼ਾ ਛੱਡ ਦਿਓ ਤੇ ਇਹ ਚੀਜ਼ਾਂ ਸ਼ੁਰੂ ਕਰ ਦਿਓ ਪੀਣੀਆਂ। ਤੁਹਾਡਾ ਸਰੀਰ ਵਧੀਆ ਚੁਸਤ ਫੁਰਤ ਰਹੂਗਾ ਤੇ ਬਿਮਾਰੀ ਤੋਂ ਰਹਿਤ ਹੋਊਗਾ। ਤੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਜੀ।